ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪ੍ਰਗਿੰੜੀ, ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ। ਵੀਰ ਬਿੰਦੇ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ ਵੀਰ ਬਿੰਦੇ ਨੂੰ, ਵਪਾਰ ਦਾ ਵੀਰ ਕੰਮ ਕਰਦਾ ਤੇ ਛੋਟੇ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਇਹਨਾਂ ਦੇ ਕੋਲ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ। ਹਰੀਕੇ ਪੱਤਣ ਤੋਂ ਸਿਰਫ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਪ੍ਰਗਿੰੜੀ, ਨਾਲ ਲੱਗਦੇ ਪਿੰਡ ਬੱਠੇ ਭੈਣੀ, ਸੈਦਪੁਰ, ਇੱਧਰ ਪਨਗੋਟਾ ਪਿੰਡ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਕਿਰਤੋਵਾਲ ਵੀ ਵੱਡੀ ਇੱਥੋਂ ਥੋੜੀ ਦੂਰੀ ਤੇ ਆ। ਹਰੀਕੇ ਪੱਤਣ ਤੋਂ ਸਿਰਫ ਅੱਠ ਕਿਲੋਮੀਟਰ ਦੀ ਦੂਰੀ ਆ ਤੇ ਪੱਟੀ ਇੱਥੋਂ ਕੋਈ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਕਿਸਾਨ ਵੀਰੋ ਤਰੀਕ ਤੁਸੀਂ ਨੋਟ ਕਰ ਲਓ, ਅੱਜ ਸੋਲਾਂ ਨਵੰਬਰ, ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਦੋ ਕੁ ਵਜੇ ਦਾ ਟਾਈਮ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਆਪਾਂ ਟੋਟਲ ਤਿੰਨ ਵਹਿੜਾਂ ਦਿਖਾਉਣੀਆਂ ਨੇ। ਇੱਕੋ ਇੱਕ ਨਗ ਗੱਭਣ ਆ, ਦੋ ਵਹਿੜਾਂ ਸੂਈਆਂ ਨੇ, ਮੁੱਲ ਛੋਟੇ ਆ, ਜਾਇਜ਼ ਪੜਤੇ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਮਹਾਰਾਜ ਬਿੰਦੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਕਹਿਣ?
ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ
ਸਤਿ ਸ੍ਰੀ ਅਕਾਲ ਜੀ। ਬਿੰਦੇ ਵੀਰ, ਮਾਲ ਉਦੋਂ ਵੀ ਆਪਾਂ ਘੱਟੋ ਘੱਟ ਤਿੰਨ ਕੁ ਨਗ ਪਾਏ ਸੀਗੇ, ਵਿਕ ਗਿਆ ਮਾਲ?
ਉਧਰ ਤਿੰਨ ਹੀ ਪਾਏ ਵੀਰ ਜੀ, ਪਰਸੋਂ ਪਾਏ ਆਪਾਂ, ਉਹਦੇ ਵੇਖਿਆ ਵੀਰ ਜੀ, ਸ਼ਾਰਟ ਤੇ ਵੇਖਿਆ ਸੀ।
ਚਲੋ ਜੀ, ਠੀਕ ਆ।
ਹਾਂਜੀ,
ਇੱਕ ਵਹਿੜ ਬੜੀ ਦੂਰ ਪਹੁੰਚਾਤੀ ਆ ਤੇ ਜੰਮੂ ਲੈ ਗਏ ਜੇ।
ਉਹ ਜੰਮੂ ਆ, ਜੰਮੂ ਲੈ ਕੇ ਵੀਰਾਂ ਨੂੰ ਜੰਮੂ ਘਲਾਈ ਸੀ ਵੈੜ।
ਠੀਕ ਆ ਭਰਾ।
ਹਾਂਜੀ
ਅੱਜ ਬਿੰਦੇ ਤਿੰਨ ਨਗ ਨੇ, ਜਿਵੇਂ ਇੱਕ ਗੱਭਣ ਚਿੱਟੀ ਵਹਿੜ,
ਹਾਂਜੀ, ਕੱਲੀ ਗੱਬਣੇ ਵੀ ਲਈਏ, ਉਹ ਵੀ ਸੂਈ, ਦੋਵੇਂ ਸੂਈਆਂ ਜੀ।
ਠੀਕ ਆ। ਬੱਚੀਆਂ ਸਾਈਡਾਂ ਵਾਲੀਆਂ ਦੋਵੇਂ ਸੂਈਆਂ ਨੇ। ਇੱਕ ਜਰਸੀ ਨਾਗ ਆ ਗਿਆ ਵੱਡਾ ਹਨਾ।
ਜਰਸੀ ਦਾ ਬਹੁਤ ਜ਼ਿਆਦਾ ਵੱਡਾ ਵੀਰ ਜੀ, ਕੁਆਲਿਟੀ ਵਾਲਾ ਜੋ।
ਠੀਕ ਆ ਠੀਕ ਆ।
ਹਾਂਜੀ,
ਤੇ ਮੁੱਲ ਕਰ ਦਈਏ ਫਿਰ ਉਹੀ ਛੋਟੇ।
ਮੁੱਲ ਵੀਰ ਜੀ ਉਦੋਂ ਵੀਰ ਜੀ ਆਪਾਂ ਘੰਟੇ ਦਾ ਮਾਲ ਵੇਗੇ, ਹੁਣ ਫੋਨ ਤੇ ਰਹੀ ਆਉਂਦੇ ਵੀਰਾਂ ਨੇ ਪਾਓ ਵੀਡੀਓ ਪਾਓ।
ਚਲੋ ਜੀ,
ਮੈਂ ਕਿਹਾ ਵੀਰ ਜੀ ਮਾਲ ਇਕੱਠਾ ਕਰਨਾ ਔਖਾ ਨਾ ਦਿਹਾੜੀ ਫਿਰ, ਇੱਕ ਦਿਨ ਮਾਲ ਵਿੱਚ ਸਾਹ ਲਈਦਾ ਨਾ ਫਿਰ ਮਾਲ ਫੜਨਾ ਦਾ।
ਹਾਂ ਇਹ ਤਾਂ ਹੈ ਆ, ਲੱਭਣ ਲੱਗਿਆ ਵੀ ਪਸ਼ੂ ਕੋਈ ਇੱਕ ਥੋੜਾ ਜਿਹਾ ਭਾਅ ਪੜਦੇ ਚ ਲੱਭਣਾ ਹੁੰਦਾ, ਭਾਅ 'ਚ ਹੀ ਦੇਣਾ ਹੁੰਦਾ ਹਨਾ।
ਚੰਗੇ ਮੁੰਡੇ ਮੁੰਡੇ ਭਾਅ ਪੜਤੇ ਮਾਲ ਲੱਭਣਾ ਔਖਾ ਹੁੰਦਾ ਵੀਰ ਜੀ।
ਸਹੀ ਹੋ ਗਿਆ।
ਹਾਂਜੀ ਵੀਰ ਜੀ, ਨਿੱਕੇ ਤੋਹਫੇ ਕਰੀਏ।
ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ? ਲਓ ਜੀ, ਠੀਕ ਆ ਜੀ।
ਹਾਂਜੀ
ਐਂਡ ਦੇ ਵਿੱਚ ਜਿਹੜੀ ਚੀਜ਼ ਵਿਖਾਉਣੀ ਆ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦਿਖਾ ਦਿੰਨੇ ਆ।
ਹਾਂਜੀ
ਵੈੜ ਦੀ ਹਾਈਟ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ, ਸਮੱਧਰ ਹਾਈਟ ਆ, ਵੱਛੀ ਛੋਟੇ ਕੱਦ ਦੀ ਆ, ਠੀਕ ਆ ਜੀ।
ਹਾਂਜੀ, ਛੋਟੇ ਕੱਦ ਦੀ,
ਤੇ ਇਹ ਬਿੰਦੇ ਸੂਆ ਕਿਵੇਂ ਆ ਵੱਛੀ?
ਸੂਆ ਦੂਜਾ ਵੀਰ ਜੀ ਆਂਦੇ।
ਦੂਜਾ ਹੀ ਸੂਆ।
ਹਾਂਜੀ, ਮਗਰ ਬੱਚੀ ਏਰ ਸ਼ੇਰ ਦੀ ਵੀਰ ਜੀ, ਏਰ ਸ਼ੇਰ ਦੀ।
ਬੱਚਾ ਕੀ ਮਗਰ ਇਹਦੇ? ਲਓ ਜੀ, ਮਗਰ ਆ ਵੱਛੀ ਆ ਯਾਰ ਸ਼ਹਿਰ ਦੇ ਵਿੱਚ, ਸਟੇਟ ਪਟਾ ਆ ਵੱਛੀ ਆ।
ਹਾਂਜੀ, ਅੱਜ ਚੌਥਾ ਦਿਨ ਹੋ ਗਿਆ ਵੀਰ ਜੀ, ਬੋਲਾ ਬੰਦਾ ਵੀਰ ਜੀ, ਪਾ ਗਈ ਨਾਲੇ ਨੂੰ
ਕਿੰਨੇ ਦਿਨ ਹੋ ਗਏ ਸੂਈ ਨੂੰ? ਚੌਥਾ ਦਿਨ। ਠੀਕ ਆ ਜੀ। ਚੌਂ ਦਿਨਾਂ ਦੀ ਸੂਈ ਥੱਲੇ ਇਸ ਵਕਤ ਕਿੰਨਾ ਕੁ?
ਵੀਰ ਸੱਤ ਕਿਲੋ ਬੋਲਾ ਜੋ।
ਸੱਤ ਕੁ ਕਿਲੋ ਬੋਲਾ।
ਹਾਂ, ਬੱਚੇ ਨੂੰ ਛੱਡ ਕੇ ਤਿੰਨ ਓਲੇ ਤਿੰਨ ਓਲੇ ਜੋ।
ਠੀਕ ਆ ਜੀ।
ਹਾਂਜੀ, ਕੱਦ ਮੇਰੇ ਹਾਂ ਨਿੱਕਾ ਕੱਦ ਛੋਟਾ ਜੋ।
ਸੋ ਜਰਸੀਆਂ ਕਿ ਜਿੱਡਾ ਕੱਦ ਆ ਨਾ ਇਹਦਾ, ਲਓ ਜੀ ਜਰਸੀ ਜਿੱਡਾ ਕੱਦ ਕਾਠ ਆ। ਬਾਕੀ ਮੇਰਾ ਵੀਰ ਪੂਰੀ ਤਸੱਲੀ ਨਾਲ ਦੇਖ ਲਓ,
ਹਾਂ ਵੀਰ ਜੀ, ਹੁਣ ਤਸੱਲੀ ਕਰ ਲਓ ਵੀ ਵੱਡੀ ਹੈ ਨਿੱਕੀ, ਚੈੱਕ ਕਰੋ ਆਪ ਤਸੱਲੀ ਨਾਲ।
ਹਾਂ ਕਿਉਂਕਿ ਬਾਅਦ ਵਿੱਚ ਕਿਸੇ ਭਰਾ ਨੇ ਚਲੋ ਸਾਈ ਬਿਆਨਾ ਪਾ ਕੇ ਇੱਥੇ ਆ ਕੇ ਬਾਅਦ ਦੇ ਵਿੱਚ ਕਹਿਣਾ ਹਨਾ, ਵੱਡੀ ਛੋਟੀ, ਹਾਂ ਵੱਡੀ ਛੋਟੀ ਦਾ ਪਹਿਲਾਂ ਹੀ ਆਪਾਂ ਬਿਲਕੁਲ ਬਿਲਕੁਲ।
ਹਾਂ, ਮੁੜ ਕੇ ਨਿੱਕੀ ਵੱਡੀ ਸਾਹਮਣੇ ਵੇਲੋ, ਥਣ ਵੇਲੋ, ਕੁਆਲਿਟੀ ਵੇਲੋ ਕਿੱਡੀ ਵਧੀਆ। ਨਿੱਕੇ ਘਰਾਂ ਵਾਲੇ ਰੱਖਣੀ ਬਹੁਤ ਵਧੀਆ ਬੱਚੀ, ਸ਼ਾਨਦਾਰ ਆ। ਥੋੜੀ ਡਰਦੀ ਬੱਚੀ, ਉਹਨਾਂ ਕੱਢੀ ਨਹੀਂ ਘਰੋਂ ਬਾਹਰ।
ਹਾਂ ਲਓ ਜੀ, ਸੱਤ ਕੁ ਕਿਲੋ ਬੋਲਾ ਮੰਨ ਕੇ ਮੇਰਾ ਵੀਰ ਸੌਦਾ ਕਰ ਲਿਆ ਜੇ।
ਹਾਂਜੀ
ਰੰਗ ਬਿਲਕੁਲ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ।
ਹਾਂਜੀ,
ਵੱਛੀ ਹਾਈਟ ਲੈਂਥ ਤੁਹਾਨੂੰ ਦੱਸ ਹੀ ਦਿੱਤੀ ਹੈ ਤੇ ਸੱਤ ਕਿਲੋ ਬੋਲਾ ਆ।
ਸੱਤ ਕਿਲੋ ਬੋਲਾ ਜੋ।
ਮੂੰਹ ਮੱਥਾ ਚੈੱਕ ਕਰਾ ਦਿਓ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਆਹ ਦੇਖੋ ਜੀ, ਥੋੜਾ ਜਿਹਾ ਪੱਠਾ ਡੱਕਾ ਖਾ ਕੇ ਰੱਜਣ ਵਾਲੀ ਆ ਕਰਮਾਂ।
ਹਾਂਜੀ
ਹਾਂ,
ਥਣ ਵੇਖੋ ਵੀਰ ਜੀ, ਥਣ ਦੀ ਬਹੁਤ ਕੁਆਲਿਟੀ ਵੇਖੋ।
ਇੱਥੋਂ ਜਸ ਆਹ ਪੁੱਤ ਮਾਰ ਕੇ ਕੈਮਰਾ ਦਿਖਾ ਦੇ ਚੰਗੀ ਤਸੱਲੀ ਨਾਲ, ਠੀਕ ਆ ਜੀ।
ਆ ਥਣ ਵੇਖੋ ਇਹਦੇ।
ਸੋ ਚਾਰੇ ਥਾਣਾ ਕੋਈ ਫੋੜ ਜਾਂਗ ਨਹੀਂ ਗੀ, ਠੀਕ ਆ।
ਹਾਂਜੀ ਹਾਂਜੀ, ਬਹੁਤ ਸਾਫ ਅੱਛੀ ਵੀਰ ਜੀ।
ਹਾਂ, ਆ ਦੇ
ਇੱਕ ਵੀਰ ਜੀ ਮੇਰਾ ਕੱਦ ਥੋੜਾ ਵੱਡਾ, ਸੱਤ ਫੁੱਟ ਕੱਦ ਆ, ਥੋੜੀ ਵੱਛੀਆਂ ਨਿੱਕੀਆਂ, ਕੱਦ ਵੱਡਾ ਥੋੜਾ ਜਿਹਾ।
ਬਿੰਦਿਆ, ਥੋੜਾ ਜਿਹਾ ਵੀ ਭੁਲੇਖਾ ਪੈ ਜਾਂਦਾ ਨਾ ਵੀਰਾਂ ਨੂੰ। ਇੱਕ ਵੱਛੀ ਚਲੋ ਦਰਮਿਆਨੀ ਹੈਗੀ ਹੈਗੀ ਆ, ਇੱਕ ਕੱਦ ਤੇਰਾ ਵੀ ਸਾਢੇ ਛੇ ਫੁੱਟ ਆ।
ਹਾਂਜੀ ਹਾਂ, ਹੁਣ ਵੱਛੀ ਨਾਲ ਕੱਦ ਤਿੰਨ ਫੁੱਟ ਲੰਮਾ ਤਾਂ ਵਾ।
ਆਹੋ, ਐਂ ਲੱਗਦਾ ਵੀ ਕਿਸੇ ਮੰਨ ਲਾ ਵੱਡੀ ਬੈੜ ਦਾ ਬੱਚਾ ਖੋਲ ਕੇ ਤੁਰੇ ਫਿਰਦੇ ਆ।
ਹਾਂਜੀ ਹਾਂਜੀ, ਉਹ ਤਾਂ ਭੁਲੇਖਾ ਪੈਂਦਾ ਕੀ ਵਾਰੀ ਵੀ ਬੱਚਾ ਨੀ ਲੱਗਦਾ ਖੋਲ ਲਿਆ ਕਿਤੇ। ਹਾਂਜੀ ਹਾਂਜੀ ਹਾਂਜੀ, ਹੁਣ ਵੀਰ ਕੱਦ ਆ ਵੱਡੇ ਆ, ਸਾਡੇ ਭਤੀਜੇ ਵੇਖੋ ਕਿਹੜੇ ਨੇ ਪਾਲਾ ਹੀ ਵੀਰ ਜੀ, ਵੇਖੋ ਤੁਹਾਨੂੰ ਦਿਖਾਉਂਦੇ ਆ ਮੁਰ ਲਾਸਟ ਦੇ ਭਤੀਜੇ।
ਆਹੋ, ਐ ਲੈ ਚੱਲ ਬਿੰਦੇ ਵੀਰ, ਠੀਕ ਆ ਜੀ। ਬਸ ਬਸ ਬਸ, ਆ ਬਿੰਦਾ ਦਾ ਬਿੰਦਾ ਹੈਗਾ ਜੀ, ਬਾਕੀ ਜਿਹੜੇ ਇਹਦੇ ਭਤੀਜੇ ਆ ਉਹ ਬੜੇ ਵੱਡੇ ਕੱਦ ਦੇ ਆ।
ਹਾਂਜੀ, ਹਾਂ ਉਹ ਵੀ ਦਿਖਾਉਣੇ ਤੁਹਾਨੂੰ।
ਆਹ ਵੇਖੋ ਜੀ, ਲੈ ਵੀ ਬਾਕੀ ਆਹ ਭਾਂਡਾ ਦੋਸਤੋ ਇਹ ਲੇਵਾ ਕਰਮ ਵਾਲੀ ਨੂੰ, ਠੀਕ ਆ।
ਹਾਂਜੀ,
ਤੇ ਮਗਰ ਵੀ ਵੱਛੀ ਏ, ਆਪ ਵੀ ਵੱਛੀ ਆ, ਠੀਕ ਆ।
ਤੇ ਅਰਸ਼ ਦਿਖਾ ਦੇ ਕਰੀ।
ਇਹ ਇਹੋ ਜਿਹੇ ਤੋਹਫੇ ਬਿੰਦੇ ਕੋਲ ਹੀ ਆਉਣੇ ਹੁੰਦੇ ਹਨਾ,
ਇਹ ਵੀਰ ਜੀ ਇੱਥੋਂ ਹੀ ਮਾਲ ਮਿਲਣਾ ਪ੍ਰਿੰਗੜੀ ਵਾਲੇ ਅੱਡੇ ਤੋਂ ਹੀ, ਲੱਭਣੇ ਪੈਂਦੇ ਵੀ ਲਿਆ ਲਿਆ ਕੇ ਭੈਣ ਭਰਾਵਾਂ ਲਈ।
ਆ ਪਰਿੰਗੜੀ ਵਾਲੇ ਤੋਂ ਹੈ, ਠੀਕ ਆ।
ਚਲੋ ਗਰੀਬ ਹੀ ਕੋਈ ਦੁੱਧ ਪੀ ਲੂ ਵੀਰ ਜੀ।
ਇਹ ਬਿੰਦੇ ਵੀਰ ਕੀ ਮੁੱਲ ਆ?
ਜੀ ਮੁੱਲ ਨਿੱਕਾ ਕਰੀਏ, ਬੱਤੀ ਹਜ਼ਾਰ ਦੀ ਪਹੁੰਚ ਕਰੀਏ।
ਬੱਤੀ ਹਜ਼ਾਰ ਦੀ ਹੁੰਦੀ ਹੈ, ਜਾਇਜ਼ ਕਰਕੇ ਦੇ ਦੇ।
ਹਾਂ, ਪੂਰੇ ਤੀਹ ਦੇ ਵਿੱਚ ਸੌ ਰੁਪਏ ਛੋਟ, ਪਹੁੰਚ ਸੌ ਕਿਲੋਮੀਟਰ ਤੱਕ ਵੀਰ ਜੀ।
ਲਓ ਜੀ, ਸੌ ਕਿਲੋਮੀਟਰ ਤੱਕ ਪਹੁੰਚ ਸਿਰਫ ਤੀਹ ਹਜ਼ਾਰ ਦੀ, ਠੀਕ ਆ ਜੀ।
ਹਾਂਜੀ, ਤੀਹ ਹਜ਼ਾਰ ਦੀ। ਜੇ ਇੱਥੋਂ ਖੜਨੇ ਵੀਰ ਨੇ ਅਠਾਈ ਹਜ਼ਾਰ ਦੀ ਲੈ ਜੇ
ਤੇ ਲਓ ਵੀ ਘਰੇ ਆਣ ਕੇ ਆਪ ਲੈ ਜਾਓਗੇ ਗੱਡੀ ਵਹੀਕਲ ਤੇ ਤੇ ਅਠਾਈ ਹਜ਼ਾਰ ਦੀ, ਤੇ ਜੇਕਰ ਕਿਸੇ ਨੇ ਪਹੁੰਚ ਕਰਾਉਣੀ ਹੈ ਤੇ ਤੀਹ ਹਜ਼ਾਰ ਦੀ, ਹਨਾ।
ਫਿਰ। ਹਾਂਜੀ, ਫਿਰ ਅਠਾਈ ਹਜ਼ਾਰ ਦੇ ਕੋਈ ਮੁੱਲ ਨਹੀਂ ਵੱਧ ਘੱਟ ਪਾਉਣਾ ਵੀਰ ਜੀ। ਚਲੋ ਵੀ ਗਰੀਬ ਚਲੋ ਜਾ ਕੇ ਹੱਥ ਘਰੇ ਖਲੋਣੀ ਪਹੁੰਚ ਸੌ ਕਿਲੋਮੀਟਰ ਤੀਹ ਹਜ਼ਾਰ ਰੁਪਏ।
ਇੱਧਰ ਸੈਕਿੰਡ ਨੰਬਰ ਤੋਂ ਬਿੰਦੇ ਇਹ ਆ ਗਈ ਆਪਣੇ ਕੋਲ ਗੱਬਣ ਵੈੜ।
ਇਹ ਗੱਬਣ ਵੀਰ ਜੀ, ਇਹ
ਲਓ ਜੀ, ਗੱਬਣ ਵੱਛੀ ਵੈੜ ਤੁਹਾਨੂੰ ਚੈੱਕ ਕਰਾ ਦਿੰਦੇ। ਸੂਏ ਕਿਵੇਂ ਆ?
ਦੂਜੇ ਵੀਰ ਜੀ ਸੋਣਾ ਜੀ ਨੇ।
ਲਓ ਜੀ, ਦੂਜਾ ਸੂਆ ਕਰੋ ਚੈੱਕ।
ਹਾਂਜੀ, ਥਾਣ ਥਾਣ ਬਹੁਤ ਲੱਗਾ ਵੀਰ ਜੀ, ਵੇਖੋ ਥਾਣ
ਆਹ ਦੇਖੋ ਜੀ,
ਗੋਲ ਪੂਰਾ ਬਣਨਾ ਵੀਰ ਜੀ, ਕੁਆਲਿਟੀ ਵਾਲਾ ਗੋਲ ਇਹਦਾ ਵੀ।
ਹਾਂ ਆਹ ਦੇਖੋ ਜੀ, ਠੀਕ ਆ। ਸੋ ਬਾਕੀ ਰੰਗ ਬਾਜ ਆ ਕਰਮ ਵਾਲੀ, ਠੀਕ ਆ ਜੀ।
ਡਰਦੀਆਂ ਥੋੜੀਆਂ ਜੀਆਂ, ਰੰਗ ਪ੍ਰਿੰਟ ਵੱਜੀ ਬਹੁਤ ਜ਼ਿਆਦਾ
ਰੰਗ ਰੁੰਗ ਪ੍ਰਿੰਟ ਪ੍ਰਿੰਟ ਚੰਗਾ। ਬਾਕੀ ਥਣ ਵੀ ਕਰਮ ਵਾਲੀ ਨੂੰ ਵੇਖੋ, ਚਾਰੇ ਥਣ ਨੇ, ਬਹੁਤ ਸੋਹਣਾ ਥਣ ਆ, ਠੀਕ ਆ ਜੀ।
ਵੀਰ ਜੀ, ਪੂਰਾ ਗੁੱਲ ਲੱਗਾ ਬਹੁਤ ਜ਼ਿਆਦਾ, ਵੇਖੋ ਗੁੱਲ। ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦਾ ਵੀਰ ਜੀ।
ਬਿੰਦਾ ਲੈਂਦੀ ਆ ਦਿਨ ਕਿੰਨੇ ਕੁ ਜੇ?
ਵੀਰ ਜੀ ਦਸ ਬਾਰਾਂ ਦਿਨ ਲੈ ਜਾਊਗੀ, ਦਸ ਦਿਨ ਵਧੀਆ ਲੈ ਜਾਊਗੀ।
ਲਓ ਜੀ, ਆਰਾਮ ਨਾਲ ਹਨਾ, ਦਸ ਕੁ ਦਿਨ ਲੈ ਜਾਊਗੀ।
ਹਾਂਜੀ
ਲਓ ਜੀ, ਦਸ ਕੁ ਦਿਨ ਦੋਸਤੋ ਆਰਾਮ ਨਾਲ ਲੈਂਦੀ ਆ।
ਹਾਂਜੀ ਹਾਂਜੀ,
ਦੂਜਾ ਸੂਆ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ। ਲੇਵੇ ਦੀ ਸਾਫ ਸੁਥਰੀ ਹੁਣ ਆਪਾਂ ਮੌਕੇ ਤੇ ਦੇਖ ਰਹੇ ਆ, ਠੀਕ ਆ ਜੀ।
ਬਹੁਤ ਜ਼ਿਆਦਾ ਵੀਰ ਜੀ।
ਲੇਵੇ ਦੀ ਸਾਫ ਸੁਥਰੀ ਆ, ਪਿੰਡਾ ਸਾਫ ਆ, ਕੋਈ ਵਾਧੂ ਘਾਟੂ ਨਿਸ਼ਾਨ ਉੱਤੇ ਨਜ਼ਰ ਨਹੀਂ ਆਊਗਾ।
ਹਾਂਜੀ, ਕੋਈ ਫੋੜ ਛੱਡਣਾ ਨਹੀਂ ਹੈਗਾ ਵੀਰ ਜੀ।
ਆ ਆਹ ਦੇਖੋ, ਬਾਕੀ ਖੁੱਲੂਗੀ ਚੰਗਾ ਜੇ ਪੰਜਾਂ ਸੱਤਾਂ ਅੱਠਾਂ ਦਿਨਾਂ ਚ।
ਖੁੱਲੀ ਖੁੱਲੀ ਵੀਰ ਜੀ, ਬਹੁਤ ਜ਼ਿਆਦਾ ਵੀਰ ਜੀ ਵੱਛੀ।
ਹਾਂ, ਚਲੋ ਜਿੰਨੇ ਜੋਗੀ ਹੈਗੀ ਕਰਮ ਵਾਲੀ ਵਿਖਾਊਗੀ ਆਪਦਾ ਆਪ।
ਫੇਰ ਨਹੀਂ ਨਹੀਂ ਵੀਰ ਜੀ, ਬਹੁਤ ਜ਼ਿਆਦਾ ਵੀਰ ਜੀ, ਇਹਦੀ ਜਾਤ ਪਾਤ ਵਾਲੀ ਵੱਛੀ ਆ,
ਹਾਂ ਹਾਂ, ਲੈ ਪੁੱਤ ਇੱਧਰ ਬਹਿਣੀ, ਇੱਕ ਬਹਿਣੀ ਬੈਕ ਸਾਈਡ ਤੋਂ ਪੂਰੀ ਤਸੱਲੀ ਨਾਲ ਦਿਖਾ ਦਈਏ। ਲੇਵਾ ਸਾਫ, ਪੱਧਰੀ ਪੁੱਧਰੀ ਬੜੀ ਆ, ਠੀਕ ਆ।
ਐ ਸੁਥਰਾ। ਹਾਂ, ਬਹੁਤ ਜ਼ਿਆਦਾ ਵੀਰ, ਥਾਣ ਵੀ ਬੜਾ ਵਧੀਆ ਵੀਰ ਜੀ, ਭੈਣ ਭਰਾਵਾਂ ਦਾ ਚੋਣ ਵਾਲਾ ਸਾਰਿਆਂ ਦੇ।
ਹਾਂ ਠੀਕ ਆ ਜੀ। ਚਲੋ ਉੱਤੋਂ ਕੋਈ ਨਾ ਨਾਰਮਲ ਘਰੋਂ ਆਉਂਦੇ ਆ ਪਸ਼ੂ, ਕਿਹਨਾਂ ਸਾਂਭ ਸੰਭਾਲ ਕੋਈ ਭਰਾ ਘੱਟ ਕਰਦਾ, ਠੀਕ ਆ ਜੀ।
ਉਹ ਫਿੱਕੀ ਮੜੀ ਹੋ ਜਾਂਦੀ ਵੀਰ ਜੀ। ਹਾਂਜੀ, ਜ਼ਿਆਦਾ ਪੈ ਗਿਆ ਨੂੰ।
ਉੱਤੋਂ ਮੇਰਾ ਵੀਰ ਕੋਈ ਚੰਗੀ ਸਾਂਭ ਸੰਭਾਲ ਕਰ ਲਏ ਆਉਣ ਵਾਲੇ ਸਮੇਂ 'ਚ ਤਾਂ ਦੁੱਧ ਇਹਨੇ ਕਰਮ ਵਾਲੀ ਨੇ ਚੰਗਾ ਚਵਾਈ ਜਾਣਾ, ਠੀਕ
ਹਾਂਜੀ ਵੀਰ ਜੀ, ਉਹਦਾ ਦੇ ਚੌਦਾਂ ਕੋਲ ਚੋਂਦੇ ਰਹੇ ਪਹਿਲਾਂ ਫੀਸ਼ਲ ਹੋਈ ਜਾਂਦੇ ਆ।
ਆ। ਚਲੋ ਭਾਵੇਂ ਵੀਰੇ ਪੰਦਰਾਂ ਚ ਵਾਜੇ ਕਰਮ ਵਾਲੀ, ਬਾਰਾਂ ਚ ਵਾਜੇ, ਗੱਲ ਹੈ ਵੀ ਸੇਵਾ ਤੇ।
ਹਾਂਜੀ, ਇਹ ਵੀਰੇ ਉਸ ਗੱਲ ਆਉਣੀ ਸਾਂਭ ਤੇ ਆਉਣੀ ਵੀਰ ਜੀ, ਸਾਂਭੀ ਗਈ ਤੇ।
ਹਾਂਜੀ, ਹੁਣ ਮੌਕੇ ਤੇ ਤਿੱਪਣ ਇੱਕ ਨੰਬਰ।
ਹਾਂਜੀ ਹਾਂਜੀ,
ਹਾਂ, ਹੁਣ ਮੌਕੇ ਤੇ ਤਿੱਪਣ ਚੰਗੀ ਆ, ਕੋਈ ਕਿਸੇ ਰਕਮ ਦੀ ਪਿੱਛੇ ਭਾਰ ਦੀ ਮੁਸ਼ਕਲ ਨਹੀਂ, ਠੀਕ ਆ ਜੀ। ਗੱਭਣ ਪਸ਼ੂ ਦੀ ਇਹ ਦੋਨਾਂ ਚੀਜ਼ਾਂ ਦੀ ਗਾਰੰਟੀ ਆ।
ਯਾਨੀ ਉਹ ਵੀਰ ਜੀ ਕੋਈ ਆਪਣੀ ਜ਼ਿੰਮੇਵਾਰੀ ਵੀਰ ਜੀ, ਭਾਰ ਪਿੱਛੇ ਦੀ ਕੋਈ ਜ਼ਿੰਮੇਵਾਰੀ ਵੀਰ ਜੀ ਆਪਣੀ।
ਹਾਂ,
ਹਾਂਜੀ
ਲੈ ਵੀ ਵਿਖਾ ਦੇ ਵੀ।
ਤੁਹਾਨੂੰ ਦਿਖਾ ਦੇ ਕਰੀ ਉਹਨਾਂ ਦੇ ਵਹਿ ਗੋਲਾ।
ਆ ਠੀਕ ਆ, ਤੇ ਥਣ ਥੁਣ ਬੜਾ ਲੱਗਾ ਵਧੀਆ ਹੈ।
ਹਾਂਜੀ
ਲੈ ਵੀ ਬਿੰਦੇ, ਕੀ ਮੰਗ ਕੀ ਡਿਮਾਂਡ ਕਰਦੇ ਵੀਰ?
ਮੂਰੇ ਵੀਰ ਜੀ ਪਚਵੰਜਾ ਦੀ ਕਰ ਦਈਏ, ਜ਼ਿਆਦਾ ਧੱਕਾ
ਪਚਵੰਜਾ ਦੀ ਬਹੁਤਾ ਹੀ ਜ਼ਿਆਦਾ ਕਿ ਮੁੱਲ ਕਰੀਏ ਜਾਇਜ਼, ਸਹੀ ਸਹੀ ਦੱਸ।
ਨਿੱਕਾ ਕਰਕੇ ਥੋੜਾ ਨਾ। ਹਾਂਜੀ ਪੂਰੇ ਪੰਜਾਹ ਦੀ ਪਹੁੰਚ ਕਰ ਦਈਏ ਸੌ ਕਿਲੋਮੀਟਰ ਤੱਕ,
ਬੜੀ ਦੂਰ ਆ ਬਿੰਦਿਆ, ਪੰਜਾਹ ਵੀ ਅਜੇ
ਪੂਰੇ ਅੜਤਾਲੀ ਦੀ ਪਹੁੰਚ ਹੋਊਗੀ ਵੀਰ ਸੌ ਕਿਲੋਮੀਟਰ ਤੱਕ, ਅੜਤਾਲੀ ਦੀ। ਹੁਣ ਜਾਇਜ਼ ਵੀਰ ਜੀ, ਤੇ ਕੁਛ ਹੈਗੀ ਕੋਈ
ਜੇ ਕਸਰ ਹੈਗੀ ਤਾਂ ਤੈਨੂੰ ਕਹਿਣ ਡਿਆ।
ਹੈਗੀ ਆ ਵੇਖ ਲਾ ਫਿਰ।
ਆਹੋ ਹੂੰ
ਇਹ ਹੁਣ ਇਹ ਤੋਂ ਲਾਸਟ ਇੱਕੋ ਹੀ ਪੀਸ ਹੋਣਾ ਜੀ, ਫਿਰ ਪੰਤਾਲੀ ਦੀ ਪਹੁੰਚ ਹੋਣੀ ਜੋ ਸੌ ਕਿਲੋਮੀਟਰ ਤੱਕ ਆ, ਫੇਰ ਨਹੀਂ ਜਦੋਂ ਕਰੀ ਕੁਛ ਨਹੀਂ ਹੈਗਾ ਜੋ।
ਇੱਕ ਹੀ ਲੈ ਵੀ ਆ ਗਿਆ ਟਿਕਾਣੇ ਤੇ ਬਿੰਦਾ, ਆ ਗਿਆ ਟਿਕਾਣੇ ਤੇ।
ਹਾਂ ਹਾਂਜੀ ਵੀਰ ਜੀ, ਮੈਂ ਨਹੀਂ ਵੀਰ ਜੀ, ਇੱਕ ਨੰਬਰ ਸਾਰਾ ਕੁਝ ਹੋਊਗਾ ਵੀਰ ਜੀ, ਇੱਕ ਨੰਬਰ ਕੰਮ ਹੋਊਗਾ ਆਪਣੇ ਕੋਲ, ਦੋ ਨੰਬਰ ਵਾਲਾ ਕੰਮ ਨਹੀਂ ਕਰਨਾ।
ਪੰਤਾਲੀ ਹਜ਼ਾਰ ਦੀ ਹਨਾ। ਕੋਈ ਪਹੁੰਚ ਪੂੰਚ ਵਾਲਾ ਮਸਲਾ ਤਾਂ ਨਹੀਂ? ਸਾਰਾ ਇੱਕ ਨੰਬਰ ਸਾਰਾ ਕੁਝ ਲਓ ਵੀ ਇਹ ਪੰਤਾਲੀ ਹਜ਼ਾਰ ਦੀ ਪਹੁੰਚ ਆ।
ਇੱਕ ਨੰਬਰ ਹੀ ਹੋਊਗਾ, ਦੋ ਨੰਬਰ ਕੰਮ ਨਾ ਹੀ ਕਰੀਏ।
ਮੈਂ ਕਿਹਾ ਕਿਤੇ ਸਾਰੀਆਂ ਛੋਟਾਂ ਦੇ ਵਿੱਚ ਹੀ ਨਾ ਕੰਮ ਕਢਾਤਾ ਹੋਵੇ।
ਹਾਂ ਦੋਂਦਾ ਨਹੀਂ ਹੁੰਦਾ, ਚੌਕਾ ਹੀ ਹੋਊ, ਇੱਕ ਨੰਬਰ ਹੀ ਹੋਊ ਹੁਣ, ਇਹੋ ਕਰੀ ਕੋਈ ਹੈਗਾ ਨਹੀਂ ਵੀਰ ਜੀ।
ਆ ਹਾਂ ਲਓ ਜੀ, ਪੰਤਾਲੀ ਹਜ਼ਾਰ ਦੀ ਇਹ ਦੋਸਤੋ ਪਹੁੰਚ ਆ। ਇੱਧਰ ਇੱਕ ਜਰਸੀ ਵੈੜ ਵਿਖਾਉਣੇ ਆ, ਤੋਹਫਾ ਨੇਰੀ ਟੂੰਬ, ਮਗਰ ਬੱਚਾ ਇਹਦੇ।
ਸੌ ਕਿਲੋਮੀਟਰ ਤੱਕ। ਹਾਂਜੀ ਪੂਰੀ ਵੀਰ ਜੀ, ਇਹਦੇ ਮਰ ਬੱਚਾ ਵੀਰ ਜੀ।
ਤੇ ਇਹ ਬਿੰਦੇ ਵੀਰ ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ?
ਸੂਈ ਵੀਰ ਸਾਹਮਣੇ ਬੱਚਾ ਵੀਰ ਜੀ, ਮਹੀਨਾ ਹੋ ਸਕਦਾ ਪੰਜੀ ਦਿਨ ਸਾਡਾ ਕੋਈ ਜੋ ਵੀਰ ਸਾਹਮਣੇ ਜੋ ਹੈਗਾ ਜੋ ਇਹ ਪਤਾ ਪਤਾ ਨਹੀਂ ਵੀਰ ਜੀ, ਹੁਣ ਪੰਜੀਆਂ ਸੂਈ ਮਹੀਨੇ ਸੂਈ, ਸਾਨੂੰ ਕੋਈ ਪਤਾ ਨਹੀਂ ਜੋ ਕੋਈ ਆਖਣੀ ਤੁਸੀਂ ਝੂਠ ਮਾਰਾ, ਦਸਾਂ ਦਿਨਾਂ ਸੂਈ ਪੰਦਰਾਂ ਦਿਨਾਂ ਸੂਈ ਆ, ਬੱਚਾ ਅੱਖਾਂ ਸਾਹਮਣੇ ਆ, ਆੜੀਆ ਲਾ ਕੇ ਫੇਰ ਲਾ ਕਰਨਾ।
ਲਓ ਜੀ, ਮਗਰ ਜਰਸੀ ਬੱਚਾ ਉਹ ਮੇਲ ਕਾਫ ਆ, ਠੀਕ ਆ ਜੀ। ਆ ਆ ਵੀ ਬੱਚਿਆਂ ਤੋਂ ਆਈਡੀਆ ਲਾ ਲੈਣਾ ਆਪਦਾ ਹਨਾ। ਬੱਚਾ ਆਪਾਂ ਤਸੱਲੀ ਨਾਲ ਤਾਂ ਹੀ ਵਿਖਾ ਦਈਦਾ, ਕੋਈ ਵੀਰ ਵੀਹਾਂ ਦਾ ਮੰਨੇ, ਪੰਜੀਆਂ ਦਾ ਮੰਨੇ, ਠੀਕ ਆ।
ਹਾਂ ਤਸੱਲੀ ਕਰਾਓ ਕਰੀ ਨਾ ਬੱਚੇ ਦੀ। ਹਾਂ ਮੁੜ ਕੇ ਨਾ ਆਖੀ ਸਾਨੂੰ ਵੀਰ।
ਵੈੜ ਵੱਡੀ ਪਲੂਣ ਹੈ ਕਿ ਦੂਜਾ?
ਦੂਜਾ ਦੂਜਾ ਵੀਰ ਜੀ, ਦੂਜੇ ਸੂਆ ਵੀਰ ਜੀ ਇਹਦਾ
ਦੂਜਾ ਸੂਆ। ਬਿੰਦੇ ਕੋਈ ਦੰਦਾਂ ਦੁੰਦਾਂ ਵਿੱਚ ਤਾਂ ਨਹੀਂ ਹੈਗੀ ਅਜੇ ਕਿ ਜਵਾਨ ਹੋ ਗਈ ਹੈ?
ਦੰਦ। ਹਾਂਜੀ ਵੀਰ ਜੀ, ਜਵਾਨ ਚੌਗੀ ਹੋਣੀ ਚਾਰ ਦੰਦ
ਵੇਖ ਲਿਆ ਮਾੜੀ ਜੇ ਤਾਂ ਕਨਫਰਮ ਹੋ ਸਕੇ ਤੇ। ਆਹ ਵੇਖ ਲੈ, ਲੈ ਵੀ ਛੇ ਦੰਦ ਹਨਾ, ਚੱਕੋ ਜੀ।
ਛਿੱਗੀ ਜੋ। ਹਾਂ ਦੂਜਾ ਸੂਆ
ਹਾਂ ਪੂਰੀ ਜਾਨ ਚ ਵੈੜ ਵੀ
ਬਹੁਤ ਜ਼ਿਆਦਾ ਵੀਰ ਜੀ, ਇਹ ਜੋ ਮੇਰੇ ਕੱਦ ਦੇ ਬਰਾਬਰ ਦੀ।
ਹਾਂ, ਇਹ ਬਿੰਦੇ ਦੇ ਕੱਦ ਦੇ ਬਰਾਬਰ ਦੀ ਹੈ।
ਹਾਂ ਉਹਦੇ ਨਿੱਕਾ ਮਾਲ ਹੀ ਔਲਾ।
ਹਾਂ ਆ ਕਰਾਓ ਚੈੱਕ ਵੀ ਜਸ਼ਨ, ਇੱਕ ਵਾਰੀ ਤਸੱਲੀ ਨਾਲ ਵਿਖਾ ਦੇ।
ਹੁਣ ਵੇਖੋ ਵੀਰ ਜੀ ਜਲਸੀ, ਜਿਹਨੂੰ ਜਲਸੀ ਆਹ ਜਲਸੀ ਸਹੀ ਤੌਰ ਤੇ ਵੀਰ ਜੀ।
ਲੈ ਵੀ ਬਿੰਦੇ, ਇਹਦੇ ਥੱਲੇ ਦੁੱਧ ਦੀ ਕੀ ਸਥਿਤੀ ਹੈ ਇਸ ਵਕਤ?
ਦੁੱਧ ਵੀਰ ਜੀ ਹੁਣ ਤੇਰਾਂ ਚੌਦਾਂ ਤੇਰਾਂ ਚੌਦਾਂ ਹੋਊਗਾ ਵੀਰ ਜੀ।
ਤੇਰਾਂ ਚੌਦਾਂ ਕਿਲੋ।
ਹਾਂਜੀ ਤੇਰਾਂ ਚੌਦਾਂ ਕਿਲੋ ਜੋ।
ਲਓ ਜੀ, ਤੇਰਾਂ ਚੌਦਾਂ ਕਿਲੋ ਦੁੱਧ ਆ ਤੇ ਜਰਸੀ ਮੇਰਾ ਵੀਰ ਵੇਖੋ, ਵੇਖੋ ਖੜਨੀ ਖਲੋਣੀ ਕਰਮ ਵਾਲੀ ਨੁੱਕਰੀ ਘੋੜੀ ਵਰਗੀ ਆ।
ਹਾਂਜੀ ਹਾਂਜੀ ਇਹਨੂੰ ਇਹ ਇਹ ਜੇ ਮੇਰੇ ਬਰਾਬਰ ਦੀ
ਵੇਖੋ ਲੰਬਾਈ ਲੰਬੂਈ ਬਹੁਤ ਆ, ਬਾਕੀ ਵਜਨ ਲੋਡ ਬੜਾ, ਠੀਕ ਆ ਜੀ।
ਬਹੁਤ ਜ਼ਿਆਦਾ ਵੀਰ ਜੀ।
ਮੁੱਠੀ ਵਾਲਾ ਥਣ ਆ, ਨੋਕ ਵਾਲਾ ਲੇਵੇ ਚੱਡੇ ਦੀ ਮੇਰਾ ਭਰਾ ਵੇਖੋ ਫਿਕਸ ਲੇਵਾ ਹਾਂ।
ਹਾਂਜੀ ਬਹੁਤ ਸਾਫ ਵੀਰ ਜੀ।
ਵੇਖੋ ਕੋਈ ਕਰਮਾਂ ਵਾਲੀ, ਠੀਕ ਆ ਜੀ। ਬੱਚੀ ਬਹੁਤ ਪਿਆਰੀ ਆ ਤੇ ਮੂੰਹੋਂ ਦੰਦੀ ਛਿੱਗੀ ਆ, ਥਣ ਹੱਥੀ ਮੁੱਠੀ ਵਾਲਾ ਆ, ਠੀਕ ਆ।
ਇੱਕ ਮਰਾਦੇ ਥਾਣਾ ਥਾਂ ਝਾਕ ਕੇ ਥਾਂ ਥਾਂ ਦਿਖਾ ਦਿਆ ਕਰ ਮੁੰਡੇ ਅਗਲੇ ਨੂੰ ਤਸੱਲੀ ਹੋ ਜਾਂਦੀ ਅਗਲਿਆਂ ਨੂੰ।
ਹਾਂ ਠੀਕ ਆ। ਬਿੰਦੇ ਮਾਲ ਅੱਜ ਭਲਕੀ ਆਇਆ, ਮੈਨੂੰ ਤਾਂ ਪਰਸੋਂ ਚੌਥ ਵੀਡੀਓ ਪਾਈ ਸੀ ਆਪਾਂ, ਔਰ ਤਾਂ ਕਰਕੇ ਵੀ ਕੋਈ ਜਾ ਕੇ ਟਿਕਾ ਕੇ ਸੇਵਾ ਕਰੇ, ਦੁੱਧ ਨੇ ਕਰਮਾਂ ਨੇ ਚਵਾਈ ਜਾਣਾ ਚੰਗਾ।
ਨਹੀਂ ਵੀਰ ਜੀ ਰਾਤ ਵੀਰ ਜੀ, ਨਹੀਂ ਵੀਰ ਜੀ ਰਾਤ ਹੀ ਆ ਸਾਰਾ ਮਾਲ ਆ। ਹਾਂਜੀ ਹਾਂਜੀ ਵੀਰ ਜੀ ਫੇਰ ਹੋਣਾ ਵੀਰ ਜੀ, ਹੁਣ ਤੇ ਰਾਤ ਫੜੀਆਂ ਜਿਹੜੇ ਵੀਡੀਓ ਪੈਂਦੀ ਇੱਕ ਦਿਨ ਵਿੱਚ ਕੀ ਹੋ ਜਾਂਦਾ ਇਹ ਚੱਕਰ ਆ।
ਆਹੋ ਆਹਾ ਆ ਵਿਖਾ ਦਿਓ, ਠੀਕ ਆ ਜੀ। ਸੋ ਬਿਲਕੁਲ ਫਾੜੀ ਵਾਲਾ ਲੇਵਾ ਤੇ ਪਿੱਛੋਂ ਐਨ ਪੂਰੀ ਪੱਧਰੀ ਪੁੱਧਰੀ ਬੜੀ ਆ, ਠੀਕ ਆ ਜੀ। ਬਾਕੀ ਵੇਨ ਸਪੂਨ ਲੇਵੇ ਦੇ ਉੱਪਰ ਬੜੀਆਂ ਨੇ, ਠੀਕ ਆ।
ਹਾਂਜੀ ਬਹੁਤ ਜ਼ਿਆਦਾ ਸਫਾਈ ਵੇਖੋ ਵੀਰ ਜੀ।
ਨਾੜਾਂ ਨੂੜਾਂ ਲੇਵੇ ਦੇ ਉੱਪਰ ਕਾਫੀ ਆ, ਬਾਕੀ ਹੈ ਦੁੱਧ ਚੰਗੇ ਦੁੱਧ ਵਾਲੀ ਆ ਕਰਮਾਂ ਵਾਲੀ, ਕੋਈ ਟਿਕਾ ਕੇ ਮੇਰਾ ਭਰਾ ਸੇਵਾ ਕਰੇ।
ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਭਰਾਈ ਜਾਊਗਾ ਹੱਸ ਕੇ ਵੀ ਜਿਹੜੀ ਕਿਸਾਨ ਜੇ ਖਲੋ ਗਈ ਜਦੋਂ
ਵਿੱਚ ਬਾਜੂ ਪੰਦਰਾਂ ਸੋਲਾਂ ਲੀਟਰ।
ਵੀਰ ਜੀ। ਹਾਂ ਵਧੀਆ ਵੀਰ ਜੀ, ਏਡੇ ਕੱਦ ਨੇ ਚੋ ਚੋਣਾ ਕਿਨੇ ਵੀਰ ਜੀ, ਵੇਖੋ ਤੁਸੀਂ
ਹਾਂ ਆਹ ਦੇਖੋ,
ਵੀਰ ਜੀ, ਇਹ ਤੋਂ ਜਰਸੀ ਵੱਡੀ ਮਿਲਣੀ ਹੋਣੀ ਕਿਤੇ, ਇਹਨੂੰ ਪੰਜਾਬ ਵਾਲੀ ਕਹਿੰਦੇ ਪੂਰੀ।
ਹਾਂ, ਲਓ ਜੀ, ਪੂਰੀ ਪਲੀ ਪਲੀਤੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਠੀਕ ਆ।
ਹਾਂਜੀ ਹਾਂਜੀ,
ਬਾਕੀ ਚੌਂ ਕੰਨੀਆਂ ਤੋਂ ਮੇਰੇ ਭਰਾਵਾਂ ਨੇ ਦੇਖ ਲਈ ਆ, ਤਸੱਲੀ ਵਾਲੀ ਚੀਜ਼ ਆ, ਜਿੱਦਾਂ ਮਰਜ਼ੀ ਤਸੱਲੀ ਕਰਕੇ ਲੈ ਕੇ ਜਾਓ।
ਪੂਰੀ ਹੈ ਵੀਰ ਜੀ ਨਾ। ਹਾਂਜੀ,
ਤੇ ਬਿੰਦੇ ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਦੇ ਦੀ ਪੈਂਹਠ ਦੀ।
ਪੈਂਹਠ ਦੀ।
ਹਾਂਜੀ,
ਬੈਠ ਦਾ ਪਚਾਸੀ ਪਚਾਸੀ ਕਰਦੀ, ਪੈਂਹਠ ਦੀ ਕਾਹਤੋਂ ਦੇਣੀ ਆ? ਕੋਈ ਜਾਇਜ਼ ਕਰਕੇ ਦਈਏ ਕਿ
ਫਿਰ ਪੰਜਾਸੀ ਚੱਲੀਏ ਤਾਂ ਚੱਲੀਏ, ਮੈਂ ਇਕੱਠਾ ਪੈ ਗਿਆ।
ਆ ਮੈਂ ਅੱਗੇ ਆਣਾ ਪਿਆ, ਮੈਂ ਤੇਰੀ ਗੱਲ ਕੋਲੋਂ ਮਜ਼ਾਕ ਕਰਨ ਡਿਆ।
ਫਿਰ ਫਿਰ ਮਾਝੀਆਂ ਮਾਝੀਆਂ ਕਰਾ ਦਈਏ।
ਆਹੋ, ਦੇ ਦਈਏ ਬਿੰਦਿਆ ਸੂਤਰ ਜਾ ਕਰਕੇ ਮੁੱਲ
ਤੇ ਸੱਠ ਦੀ ਪਹੁੰਚ ਕਰਦੀ ਯਾਰ, ਸੱਠ ਦੀ।
ਹੈ।
ਉਹ ਜਾਇਜ਼ ਵੀ ਵੀਰ ਜੀ ਹੈਗਾ, ਧੱਕਾ ਨਹੀਂ ਇਹ 'ਚ ਵੀ ਹੈਗਾ।
ਨਹੀਂ ਧੱਕਾ ਤਾਂ ਮੈਂ ਤਾਂ ਨਹੀਂ ਕਿਹਾ ਧੱਕਾ ਹੈ।
ਹਾਂਜੀ, ਵੇਲੋ ਵੱਛੀ ਵਾ ਕਿੱਡੀ ਸਾਫ ਸੁਥਰੀ ਕਿੰਨੀ ਵੀਰ ਜੀ, ਬਹੁਤ ਜ਼ਿਆਦਾ ਵੀਰ ਜੀ ਸੁਥਰੀ ਜੋ ਹੈ।
ਹਾਂ, ਵੱਛੀ ਚੰਗੀ ਆ। ਸੱਠ ਦੀ ਜਾਊਗੀ, ਸੱਠ ਦੀ ਕਰੀਏ।
ਨਹੀਂ ਥੋੜੀ ਜਿਹੀ ਅੰਦਰ ਕਰੀਏ ਮਾੜਾ ਜਿਹਾ, ਮੁੜ ਕੇ ਨਾ ਵੀਰੋਂ ਨਹੀਂ ਆਂਦੇ ਵਾਕਈ ਵੀ ਹਾਂ ਵੀ ਰੇਟ ਬਿਲਕੁਲ ਸਹੀ ਆ।
ਦੋ ਛੱਡ ਦੀ ਆ ਕਿ ਤਿੰਨ ਛਡਾਉਣਾ ਹੀ?
ਦੋ ਛੱਡਾ ਵੀਰਾ, ਧੱਕਾ ਨਾ ਕਰੀ।
ਲਓ ਜੀ, ਦੋ ਛੱਡ ਦਿੰਦੇ ਆ।
ਅਠਵੰਜਾ ਦੀ ਪਹੁੰਚ ਹੋਊਗੀ ਵੀਰ ਜੀ, ਪਹੁੰਚ ਹੋਊਗੀ ਸੌ ਕਿਲੋਮੀਟਰ ਦੇ।
ਅਠਵੰਜਾ ਹਜ਼ਾਰ ਦੀ ਵਹਿੜ ਜਾਂਦੀ ਰਹੂਗੀ, ਸੌ ਕਿਲੋਮੀਟਰ ਤੱਕ ਪਹੁੰਚ ਵੀ ਆ।
ਜੇ ਕਿਸੇ ਨੇ ਇੱਥੋਂ ਖੜਨੀ ਆ ਫਿਰ ਉਹਦੇ ਵੀਰ ਲਈ ਪਚਵੰਜਾ ਹਜ਼ਾਰ ਦੀ ਦੇ ਦੂੰ, ਘਰੋਂ ਖੜਨੀ ਕਿਸੇ ਨੇ।
ਹਾਂ, ਪਚਵੰਜਾ ਦੀ ਫਿਰ।
ਹਾਂ, ਤੇ ਜੇ ਪਹੁੰਚ ਕਰਾਉਣੀ ਸਭ ਤਿੰਨ ਤਿੰਨ ਹਜ਼ਾਰ ਰੁਪਏ ਕਰਾ ਪੈਂਦਾ ਵੀਰ ਜੀ ਆਪਾਂ ਨੂੰ।
ਠੀਕ ਆ ਵੀਰੇ, ਬਿਲਕੁਲ ਬਿਲਕੁਲ। ਲਓ ਵੀ ਜੇ ਮੇਰਾ ਭਰਾ ਇੱਥੇ ਆਣ ਕੇ ਲੈ ਜਾਓਗੇ, ਗੱਲ ਉਹੀ ਆ ਪਚਵੰਜਾ ਦੀ।
ਹਾਂਜੀ ਹਾਂਜੀ,
ਜੇ ਘਰੇ ਚਾਹੁੰਦੇ ਹੋ ਪਹੁੰਚ ਹੋ ਜੇ ਫਿਰ ਅਠਵੰਜਾ ਦੀ, ਫਿਰ ਅਠਵੰਜਾ ਹਜ਼ਾਰ ਦੀ।
ਫਿਰ ਅਠਵੰਜਾ ਦੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਤਗੜੀ ਵੀਰ ਜੀ।
ਲੈ ਵੀ ਭਰਾਵੋ, ਠੀਕ ਆ ਜੀ। ਸੋ ਵੈੜ ਇਹ ਵੀ ਤੁਹਾਨੂੰ ਬੜੀ ਵਧੀਆ ਦਿਖਾਤੀ ਆ, ਕਬੂਤਰ ਵਰਗੀ ਆ ਕਰਮਾਂ ਵਾਲੀ, ਠੀਕ ਆ ਜੀ।
ਵੀ ਹਾਂਜੀ ਵੀਰ ਜੀ, ਬਹੁਤ ਜ਼ਿਆਦਾ ਵੀਰ ਜੀ, ਵੇਖੋ ਵੀਰ ਜੀ।
ਬੜੀ ਚਮਕਦਮ ਕੁੱਤੇ ਪਿੰਡੇ ਪੁੰਡੇ ਦੀ, ਠੀਕ ਆ। ਆ ਮਾਰੋ ਨਿਗਾਹ, ਠੀਕ ਆ ਜੀ। ਚਲੋ ਕੋਈ ਭਰਾ ਯਾਦ ਰੱਖੂਗਾ, ਜਾਨਵਰ ਚੰਗਾ ਵੈਸੇ ਲੱਭਦਾ ਘੱਟ ਹੀ ਆ।
ਹਾਂ, ਇਹ ਵੀਰੇ ਜਿਹੜਾ ਜਾਨਵਰ ਲੱਭਣ ਸੌਖੇ ਵੀਰ ਜੀ ਕਿਤੇ, ਇਹ ਵੀ ਉਹਨਾਂ ਨੇ ਵੀਰ ਨਾਲ ਬਾਹਰ ਜਾਣਾ ਤਾਂ ਆਪਾਂ ਲਈ ਉਹਨਾਂ ਦਿੱਤੀ ਵੀਰ ਜੀ।
ਚਲੋ ਜਿਹੜੇ ਭਰਾ ਵੀ
ਐਡਾ ਸੁਥਰਾ ਜਾਨਵਰ ਦਿੰਦੇ ਨਹੀਂ ਵੀਰ ਜੀ ਕੋਈ ਅਗਲਾ।
ਠੀਕ ਹੈ ਭਰਾ, ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਇਹ ਅੱਜ ਨਾਗ ਨੇ ਬਿੰਦੇ ਵੀਰ ਦੇ ਕਿੱਲੇ ਦੇ ਤਿੰਨ ਨਾਗ ਤੁਹਾਨੂੰ ਦਿਖਾਤੇ ਆ ਮੋਟੇ ਤੌਰ ਤੇ, ਫਿਰ ਕੈਮਰਾ ਮਾਰ ਦਿੰਦੇ ਆ।
ਹਾਂਜੀ,
ਬਾਕੀ ਪਸ਼ੂ ਚੰਗੇ ਆ, ਭਰੋਸੇਯੋਗ ਆ।
ਆ ਅਗਰ ਮੇਰੇ ਭਤੀਆਂ ਨੂੰ ਕੈਮਰਾ ਮਾਰੋ, ਆਂਦੇ ਬਿੰਦਾ ਕੱਦ ਵਾਲਾ ਤਗੜਾ ਵੀਰ ਜੀ, ਆ ਦਸਾਂ ਸਾਲਾਂ ਦਾ ਵੀਰ ਜੀ, ਵੇਖੋ ਇੱਧਰ ਨਿਗਾਹ ਮਾਰੋ।
ਮਾਰ ਦਿਓ ਮਾਰ ਦਿਓ, ਲਿਆਓ ਜੀ, ਵਿਖਾ ਦਿਓ ਮੁੰਡੇ ਦਾ।
ਆਹ ਵੇਖੋ ਵੀਰ ਜੀ ਮੇਰੇ ਭਤੀਆ ਵਾਲਾ, ਆਹ ਵੇਖੋ ਜਾਂਦਾ ਨਾ ਭਲੇ ਉਹਨਾਂ ਦੇ ਬਿੰਦਾ ਕੱਦ ਕਿੱਥੋਂ ਸਾਢੇ ਛੇ ਫੁੱਟ ਹੋ ਗਿਆ।
ਹਾਂ, ਇਹ ਭਤੀਜਾ ਬਰਾਬਰ ਹੋ ਗਿਆ ਜੇ।
ਆਹ ਮੇਰਾ ਭਤੀਆ ਵੇਖੋ ਜੀ, ਹੁਣ ਬਰਾਬਰ ਹੋ ਗਿਆ ਨੀ।
ਲੈ, ਇਹ ਦਸਾਂ ਸਾਲਾਂ ਦਾ, ਇਹ ਚੋਬਰ ਦਸਾਂ ਸਾਲਾਂ ਦਾ ਹੈ।
ਇਹ ਦਸਾਂ ਦਾ ਗਿਆਰਾਂ ਗਿਆਰਾਂ ਹੋ ਗਿਆ ਪੂਰਾ ਵੀਰ ਜੀ, ਜਿਹਨੂੰ ਆਂਦੇ ਵੇਖ ਲੋ।
ਲੈ, ਤੇ ਦਸਾਂ ਸਾਲਾਂ, ਦਸ ਕੁ ਸਾਲਾਂ ਬਾਅਦ, ਉਹ ਵੀਹਾਂ ਸਾਲਾਂ ਬਾਅਦ ਤੇ ਤੇਰੇ ਤੋਂ ਉੱਤੇ ਟੱਪ ਜਾਣਾ ਇਹਨੇ।
ਹਾਂ, ਦਸ ਸਾਲਾਂ ਹੋ ਰਿਹਾ ਟੱਪੂਗਾ ਵੀਰ ਜੀ, ਮੈਨੂੰ ਮੈਨੂੰ ਢਾਲਾ ਕਰਨਾ ਇਹਨੇ, ਮੈਨੂੰ ਢਾਊਗਾ ਜ਼ਰੂਰ।
ਹੈਂ, ਢਾਊਗਾ ਕਿ ਢਾਊਗਾ ਕਿ ਇਸ ਤਰ੍ਹਾਂ ਆ, ਇਸੇ ਤਰ੍ਹਾਂ ਹੀ ਆ।
ਇਹ ਇਹ ਮੇਰੀਆਂ ਖਣੀਆਂ ਕਰਾ ਕਰੂਗਾ ਜਿਹੜਾ ਬੰਦਾ ਕਿ ਰਹਿਣ ਸਾਡਾ। ਇਹ ਜੋ ਇਹ ਪਾਲਣੇ ਬਹੁਤ ਸੌਖੇ ਕਿਤੇ ਜਿਹੜੇ ਵੀਰ ਜੀ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ। ਮੈਂ ਨਾ ਵੀ ਇਹ ਤਾਂ ਚਲੋ ਬੜੀ ਮਾਲਕ ਦੀ ਕਿਰਪਾ ਤੇ ਫਿਰ ਕਿਤੇ ਐਡੇ ਐਡੇ ਕੱਦ ਮਾ ਬਣਦੇ।
ਹਾਂ, ਇਹ ਜਿਹੜੇ ਬਹੁਤ ਜਵਾਬ ਤਗੜੇ ਵੀਰ ਸਾਹਮਣੇ ਪੈਂਦੇ ਆ।
ਬਿੰਦੇ ਇੱਕ ਸੰਪਰਕ ਨੰਬਰ ਆਪਣੇ ਕਰ ਦਈਏ ਸਾਂਝੇ ਵੀਰ।
ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਹਾਂ ਠੀਕ ਆ ਜੀ। ਲਓ ਜੀ, ਬਾਹਠ ਅੱਠ ਉਣੰਜਾ ਤੇ ਗਿਆਰਾਂ ਦੋ ਸੱਤਰ ਤੇ ਕਰੋ ਕਾਲ।
ਹਾਂਜੀ ਹਾਂਜੀ,
ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ। ਮਾਲ ਬਿੰਦੇ ਵੀਰ ਦੇ ਕੋਲੇ ਆਉਂਦਾ ਰਹਿੰਦਾ, ਬਾਕੀ ਬੰਦਾ ਸਾਫ ਸੁਥਰਾ, ਪਸ਼ੂ ਵੀ ਚੰਗੇ ਸਾਫ ਸੁਥਰੇ ਲੈ ਕੇ ਆਉਂਦਾ। ਬਾਕੀ ਕੋਈ ਅਚਾ ਨਹੀਂ ਆਉਂਦੀ ਕਿ ਕਿਸੇ ਭਰਾ ਨੂੰ ਕੋਈ ਕੰਪਲੇਂਟ ਨਹੀਂ ਆਉਂਦੀ ਵੀ ਕਿਸੇ ਦੀ ਸਾਈ ਮਰ ਗਈ ਹੈ ਜਾਂ ਪੈਸੇ ਮਰ ਗਏ ਆ ਤੇ ਜਾਂ ਮਤਲਬ ਕੋਈ ਡੰਗਰ ਮਾੜਾ ਘਲਾਤਾ, ਠੀਕ ਆ ਜੀ, ਉਹ ਕੰਪਲੇਂਟ ਨਹੀਂ ਆਉਂਦੀ ਕਿਸੇ ਭਰਾ ਨੂੰ।
ਨਹੀਂ ਨਹੀਂ ਵੀਰ ਜੀ, ਉਹ ਉਹਦਾ ਫੋਨ ਚੁੱਕੀ ਦਾ ਗਾੜੀਆਂ, ਉਹ ਫੋਨ ਚੁੱਕੀ ਦਾ ਵੀਰ ਜੀ, ਉਸੇ ਚੁੱਕੀ ਦਾ ਅਗਲੇ ਦਾ। ਹਾਂਜੀ, ਡੰਗਰ ਨਹੀਂ ਪਸੰਦ ਸਾਈ ਛਾਂ ਪਾ ਦੀ, ਫਿਰ ਪਿੱਛੇ ਪਾ ਦੀ ਵੀਰ ਜੀ, ਉਹ ਕੰਮ ਨਹੀਂ ਵੀਰ ਜੀ ਆਪਣੇ ਕੋਲੇ।
ਬਿਲਕੁਲ ਜੀ ਬਿਲਕੁਲ, ਠੀਕ ਆ ਜੀ।
ਹਾਂਜੀ,
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਆ ਉਰਲਾ।